Chandigarh ਹਾਊਸ ਮੀਟਿੰਗ ਦੇ ਵਿੱਚ ਅੱਜ ਸ਼ਮਸ਼ਾਨ ਘਾਟ ਦਾ ਮੁੱਦਾ ਉੱਠਦਾ ਹੋਇਆ ਨਜ਼ਰ ਆਇਆ। ਕਿਹਾ ਜਾਂਦਾ ਕਿ ਕਾਫੀ ਘਪਲਾ ਜਿਹੜਾ ਉਹਦੇ ਵਿੱਚ ਦੇਖਣ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਕਿ ਦੂਸਰੇ ਪਾਸੇ ਅ, ਦੇਖਿਆ ਜਾਵੇ ਤਾਂ ਪਹਿਲਾਂ ਇੱਕ ਸੰਸਥਾ ਜਿਹੜੀ ਸੀ ਉਹ ਜ਼ਰੂਰ ਸੰਸਕਾਰ ਕਰਦੇ ਹੋਏ ਨਜ਼ਰ ਆਉਂਦੀ ਸੀ, ਪਰ ਹੁਣ ਕਿਹਾ ਜਾ ਰਿਹਾ ਕਿ ਨਿਗਮ ਦੇ ਵੱਲੋਂ ਹੀ ਜੇਕਰ ਅ, ਉੱਥੇ ਵਿਅਕਤੀ ਰੱਖੇ ਹੋਏ ਨੇ, ਉਹੀ ਸੰਸਕਾਰ ਕਰਦੇ ਹੋਏ ਨਜ਼ਰ ਆਉਣਗੇ। ਇਸ ਦੇ ਵਿੱਚ ਸੀਨੀਅਰ ਡਿਪਟੀ ਮੇਅਰ ਜਸਵੀਰ ਸਿੰਘ ਬੰਟੀ ਸਾਹਿਬ ਮੌਜੂਦ ਨੇ। ਬੰਟੀ ਸਾਹਿਬ, ਕੀ ਸਾਰਾ ਮਾਮਲਾ ਇਹ ਸ਼ਮਸ਼ਾਨ ਘਾਟ ਦਾ?
ਜਿਹੜਾ ਸ਼ਮਸ਼ਾਨ ਘਾਟ ਦਾ ਲਵਾਰਿਸ ਬਾਡੀਜ਼ ਦਾ, ਡੈੱਡ ਬਾਡੀਜ਼ ਦਾ ਜਿਹੜਾ ਉਹ ਸੀ ਮੁੱਦਾ, ਜਿਹਦੇ ਵਿੱਚ ਮੈਂ ਇਸ ਪਿਛਲੇ ਮਹੀਨੇ ਮੀਟ ਕੁਐਸਚਨ ਪਾਇਆ ਸੀਗਾ ਕਿ ਜਿਵੇਂ ਸਾਡੇ ਹਾਊਸ ਮੀਟਿੰਗ ਹੁੰਦੀ, ਉਹਦੇ ਵਿੱਚ ਅਸੀਂ ਕੋਈ ਵੀ ਕੁਐਸਚਨ ਪਾ ਕੇ ਕੋਈ ਵੀ ਸਵਾਲ ਜਵਾਬ ਅਫਸਰ ਤੋਂ ਪੁੱਛ ਸਕਦੇ ਹਾਂ। ਤੇ ਸਾਨੂੰ ਪਤਾ ਲੱਗਿਆ ਸੀ ਕਿ ਜਿਹੜਾ ਸਾਡਾ ਲਵਾਰਿਸ ਬੋਡੀਆਂ ਜਿਹੜਾ ਸੰਸਕਾਰ ਹੈ, ਹੁਣ ਮਾਰਚ ਦੋ ਹਜ਼ਾਰ ਚੌਵੀ ਵਿੱਚ ਐਫ ਐਨ ਸੀ ਸੀ ਮੁੱਦਾ ਪਾਸ ਹੋ ਗਿਆ ਸੀ ਕਿ ਜਿਹਨੇ ਲਵਾਰਿਸ ਬੋਡੀ ਸੰਸਕਾਰ ਹੈ ਉਹ ਸਾਡੇ ਨਗਰ ਨਿਗਮ ਦੇ ਜੇਈ ਨੋਡਲ ਅਫਸਰ ਬਣਾਤਾ ਸੀਗਾ ਤੇ ਉਹ ਕਰਾਉਣਗੇ, ਉਹਨੇ ਦੇਖ ਰੇਖ 'ਚ ਹੋਏਗਾ। ਅੱਗੇ ਦੋ ਹਜ਼ਾਰ ਚੌਵੀ ਤੋਂ ਪਹਿਲਾਂ, ਮਾਰਚ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਇੱਕ ਸੰਸਥਾ ਸੀ ਆਲ ਇੰਡੀਆ ਸੇਵਾ ਸਮਿਤੀ, ਉਹ ਇਹਨਾਂ ਦਾ ਸੰਸਕਾਰ ਕਰਾਉਂਦੀ ਸੀ। ਉਹਦੇ ਵਿੱਚ ਨਗਰ ਨਿਗਮ ਇਹਨਾਂ ਨੂੰ ਚਾਰ ਸੌ ਰੁਪਇਆ ਸੰਸਕਾਰ ਦਾ ਦਿੰਦੀ ਸੀ, ਚਾਰ ਸੌ ਰੁਪਇਆ ਜਿਹੜੀ ਐਂਬੂਲੈਂਸ ਆ ਉਹਦਾ ਦਿੰਦੇ ਸੀ ਤੇ ਤੀਹ ਰੁਪਏ ਸੰਸਕਾਰ ਕਰਨ ਦੇ ਦਿੰਦੇ ਸੀ। ਉਸ ਦੇ ਵਿੱਚ ਛੇ ਸਾਲਾਂ ਵਿੱਚ ਉਸ ਸਮ- ਸਮਿਤੀ ਨੇ ਪੰਜ ਸੌ ਅਠਾਸੀ ਸੰਸਕਾਰ ਕੀਤੇ ਨੇ ਜੀ, ਤੇ ਤੇਈ ਗਿਆਰਾਂ ਬੱਚਿਆਂ, ਤੇਈ ਗਿਆ- ਬੱਚੇ ਸੀ, ਤੇਈ ਬੱਚੇ ਛੋਟੇ ਸੀਗੇ ਤੇ ਗਿਆਰਾਂ ਸੰਸ- ਮੁਸਲਿਮ ਸੰਸਕਾਰ ਸੀ। ਜਿੰਨੇ ਵੀ ਤੇਈ ਬੱਚੇ ਜਿਹੜੇ ਤੇਈ ਪੰਜ ਸੌ ਅਠਾਸੀ ਜਿਹਨਾਂ ਸੰਸਕਾਰ ਕੀਤਾ, ਉਹਨਾਂ ਉਹਨਾਂ ਦੇ ਇਹਨਾਂ ਨੇ ਅੱਠ ਸੌ ਤੀਹ ਰੁਪਏ ਹਿਸਾਬ ਨਾਲ ਪੈਸੇ ਲਿੱਤੇ ਛੇ ਸਾਲਾਂ ਵਿੱਚ ਪਰ ਪਰ ਪਰਸਨ। ਤੇ ਜਿਹੜੇ ਬੱਚੇ ਦੀ ਉਹ ਤਾਂ ਫ੍ਰੀ ਆਫ ਕਾਸਟ ਕਰਦੇ ਸੀ, ਮੁਸਲਿਮ ਦਾ ਚਾਰ ਹਜ਼ਾਰ। ਜੇ ਆਪਾਂ ਛੇ ਛੇ ਸਾਲ ਦਾ ਖਰਚਾ ਕਰੀਏ ਜਿਹਨੇ ਸੰਸਕਾਰ ਕੀਤਾ ਉਹ ਸਿਰਫ ਚਾਰ ਲੱਖ ਅੱਸੀ ਹਜ਼ਾਰ ਸੀ, ਤੇ ਜਿਹੜੀ ਸੇ ਸਾਡੀ ਨਗਰ ਨਿਗਮ ਕਰਦੀ ਹੈ ਉਹੀ ਕੰਮ ਤਾਂ ਇੱਕੀ ਲੱਖ, ਕਿਤੇ ਇੱਕੀ ਲੱਖ, ਕਿਤੇ ਚਾਰ ਲੱਖ ਅੱਸੀ ਹਜ਼ਾਰ ਰੁਪਇਆ, ਮਤਲਬ ਸੋਲਾਂ ਲੱਖ ਰੁਪਇਆ ਨਗਰ ਨਿਗਮ ਕਪਲ ਘਾਟੇ ਜਾ ਰਹੀ ਸੀ। ਬਿਨਾਂ ਬਿਨਾਂ ਪੁੱਛੇ ਕਿਸੇ ਅਫਸਰ ਨੇ, ਕਿਸੇ ਕੋ ਪਾਰਸ਼ਦ ਨੇ ਰਿਕਮੈਂਡ ਨਹੀਂ ਕੀਤਾ, ਆਪਣੇ ਆਪ ਇਹ ਸਾਈਨ ਕਰਾ ਕੇ ਅਫਸਰਾਂ ਨੇ ਉਹ ਅ- ਇੱਕ ਨੋਡਲ ਅਫਸਰ ਬਣਾ ਕੇ ਉਹਨੂੰ ਪਾਵਰ ਦਿੱਤੀਆਂ। ਉਸ ਦੇ ਬਾਅਦ ਵੀ ਚਲੋ ਕੰਮ ਦੇ ਤਾਂ ਕੋਈ ਗੱਲ ਨਹੀਂ। ਉਸ ਬਾਅਦ ਡੇਢ ਸਾਲ ਵਿੱਚ ਇਹਨਾਂ ਨੇ ਕੋਈ ਸੰਸਕਾਰ ਨਹੀਂ ਕੀਤਾ। ਮੈਂ ਪੁੱਛਿਆ ਸੀ ਤੁਸੀਂ ਕਿੰਨੇ ਖਰਚ ਪੈਸੇ ਖਰਚ ਕੀਤੇ, ਇਹਨਾਂ ਨੇ ਕਿਹਾ ਸੀ ਕੋਈ ਪੈਸਾ ਨਹੀਂ ਖਰਚ ਕੀਤਾ। ਉਹ ਜਿੰਨਾ ਵੀ ਅੱਗੇ ਸੰਸਕਾਰ ਸਮਿਤੀ ਕਰਦੀ ਸੀ, ਹੁਣ ਜਿਵੇਂ ਡੈੱਡ ਬੋਡੀਜ਼ ਹੁੰਦੀਆਂ ਸੀ ਉਹ ਪੁਲਿਸ ਕੋਲ ਰਿਕਾਰਡ ਹੁੰਦਾ ਸਾਰਾ ਸੀ, ਪੁਲਿਸ ਵਾਲੇ ਲੈ ਕੇ ਆਉਂਦੇ ਸੀ। ਹੁਣ ਪੁਲਿਸ ਵਾਲੇ ਆਪਣੇ ਪੱਲੋਂ ਤੋਂ ਪੈਸੇ ਖਰਚ ਕੇ ਉਹਨਾਂ ਦਾ ਸੰਸਕਾਰ ਕਰਾਉਂਦੇ ਸੀਗੇ। ਜੋ ਸੰਸਕਾਰ ਕਰਨ ਤੋਂ ਬਾਅਦ ਵਿਸਰਜਨ ਕਰਨਾ ਹੁੰਦਾ ਸੀਗਾ, ਜੋ ਅੱਗੇ ਸਮਿਤੀ ਸੀ ਉਹ ਮਹੀਨੇ ਜਾਂ ਦੋ ਮਹੀਨੇ ਤੱਕ ਦੇਖ ਲੈਂਦੀ ਕਿੰਨੀਆਂ ਬੋਡੀਆਂ ਆ ਗਈਆਂ, ਉਹਨਾਂ ਨੂੰ ਬੜੀ ਬਾਇੱਜ਼ਤ ਉਹਨਾਂ ਦਾ ਸੰਸਕਾਰ ਲੈ ਕੇ ਜਾ ਕੇ ਵਿਸਰਜਨ ਉੱਥੇ ਕਰਕੇ ਆਉਂਦੇ ਸੀ ਹਰਿਦੁਆਰ ਜਾ ਕੇ। ਮਗਰ ਨਗਰ ਨਿਗਮ ਨੇ ਨਾ ਕੋਈ ਸੰਸਕਾਰ ਕੀਤਾ, ਨਾ ਡੇਢ ਸਾਲ ਤੋਂ ਅਸਥੀਆਂ ਇੱਕੇ ਡੱਬੇ ਵਿੱਚ ਰੁਲਦੇ ਰਹੇ ਹਾਂ। ਇਹ ਸਰਾਸਰ ਸਾਡੇ ਆਸਥਾ ਨਾਲ, ਸਾਡੇ ਧਰਮ ਨਾਲ, ਸਾਡੇ ਭਾਈਚਾਰੇ ਨਾਲ, ਸਾਡੇ ਰਿਲੀਜਨ ਨਾਲ ਇਹਨਾਂ ਨੇ ਧੋਖਾ ਕੀਤਾ। ਇਹਨਾਂ ਨੇ ਸਿਰਫ ਕਿ ਪਿੱਛੇ ਪਾਰਸ਼ਦਾਂ ਨੇ ਕਿਹਾ ਕਿ ਸਿਰਫ ਅਫਸਰਾਂ ਦੀ ਮਿਲੀ ਭਗਤ ਹੈ, ਸਿਰਫ ਕਰਪਸ਼ਨ ਦੀ ਬੂ ਹੈ। ਤੁਸੀਂ ਦੇਖੋ, ਅੱਜ ਨਗਰ ਨਿਗਮ ਵਿੱਚ ਹਰ ਪਾਸੇ ਕਰਪਸ਼ਨ ਦੇ ਫੈਲੀ ਹੋਈ ਹੈ। ਪਹਿਲਾਂ ਇਨਫੋਰਸਮੈਂਟ ਵਿੱਚ ਕਿੱਡਾ ਬੜਾ ਇੱਕ ਬੇਲਦਾਰ ਨੇ ਮੁੱਦਾ ਚੱਕਿਆ, ਉਸ ਦੇ ਬਾਅਦ ਇਹਨਾਂ ਨੇ ਛੇ ਆਪਣੇ ਇੰਸਪੈਕਟਰਸ ਬਦਲ ਦਿੱਤੇ। ਮਗਰ ਇਹਨਾਂ ਨੂੰ ਪੁੱਛਿਆ ਜਾਵੇ ਨਗਰ ਨਿਗਮ ਨੂੰ, ਕਿਆ ਇੰਸਪੈਕਟਰ ਬਦਲਣਾ ਕਰਪਸ਼ਨ ਖਤਮ ਹੋ ਜਾਏਗੀ? ਕਰਪਸ਼ਨ ਤਾਂ ਨੀਚੇ ਤੋਂ ਲੈ ਕੇ ਉੱਪਰ ਤੱਕ ਬੜੇ ਬੜੇ ਸਾਰੇ ਅਫਸਰ ਕਰਦੇ ਨੇ। ਉਹੀ ਹਿਸਾਬ ਹੈ। ਅਸੀਂ ਇਹਨਾਂ ਨੂੰ ਕਿਉਂ ਕਿਹਾ ਕਿ ਤੁਸੀਂ ਕਿੱਥੇ ਚਾਰ ਲੱਖ ਅੱਸੀ ਹਜ਼ਾਰ ਵੀ ਸਾਰਾ ਕੰਮ ਹੁੰਦਾ ਸੀ, ਕਿੱਥੇ ਤੁਸੀਂ ਇੱਕੀ ਲੱਖ ਦੇ ਰਹੇ ਹੋ? ਸ਼ਰੇ ਸ਼ਰੇਆਮ ਉਹ ਹੈ, ਪੈਸੇ ਦੇਣ ਦੇ ਬਾਵਜੂਦ ਉਹਨਾਂ ਨੇ ਡੇਢ ਸਾਲ ਹੋ ਗਿਆ ਅਸਥੀਆਂ ਨੂੰ ਇੱਕ ਜਗ੍ਹਾ ਲੋੜ ਕੇ ਰੱਖਤਾ। ਅਸੀਂ ਨਹੀਂ ਚਾਹੁੰਦੇ ਕਿ ਇਹ ਹੀ ਨਗਰ ਨਿਗਮ ਕਰੇ। ਜੋ ਪਹਿਲਾਂ ਸਮਿਤੀ ਸੀ, ਉਹਦੇ ਵਿੱਚ ਹੁਣ ਤੇ ਮੇਅਰ ਸਾਹਿਬ ਨੇ ਇੱਕ ਬੋਡੀ ਕਨਸਟੀਟਿਊਟ ਕਰਤੀ ਹੈ, ਜਿਹੜੀ ਕਿ ਅਸੀਂ ਮੰਗਲਵਾਰ ਨੂੰ ਕਮਿਸ਼ਨਰ ਸਾਹਿਬ ਨੇ ਬਾਰਾਂ ਵਜੇ ਬੁਲਾਇਆ। ਉਹਦੇ ਵਿੱਚ ਇਹ ਸਾਰੇ ਫੈਸਲੇ ਲਿੱਤੇ ਜਾਣਗੇ ਕਿ ਕਦੋਂ ਜਿਹੜੀ ਵਿਸਰਜਨ ਹੈ ਅਸਥੀਆਂ ਦਾ, ਕਿੰਨੇ ਟਾਈਮ ਬਾਅਦ ਲੈ ਕੇ ਜਾਣਾ, ਕਿਹੜਾ ਬੰਦਾ ਲੈ ਕੇ ਜਾਏਗਾ ਤੇ ਕਿਸੇ ਸਮਿਤੀ ਨੇ ਕਰਨਾ, ਇਹ ਨਗਰ ਨਿਗਮ ਹੀ ਕਰੇਗਾ।
ਪਰ ਜੇਕਰ ਦੇਖਿਆ ਜਾਵੇ ਤਾਂ ਜਦੋਂ ਕਰੋਨਾ ਸੀਗਾ, ਕਰੋਨਾ ਵਿੱਚ ਵੀ ਕਾਫੀ ਸੰਸਥਾ ਜਿਹੜੀਆਂ ਨੇ ਅੱਗੇ ਆਈਆਂ ਸੀਗੀਆਂ, ਜਦੋਂ ਮ੍ਰਿਤਕ ਦੇਹਾਂ ਨੂੰ ਅ, ਸੰਸਕਾਰ ਕੀਤਾ ਜਾਂਦਾ ਸੀ, ਕਿਆ ਉਹਨਾਂ ਵਿੱਚੋਂ ਇੱਕ ਹੈ ਇਹ?
ਉਹ ਇੱਕੇ ਸੰਸਥਾ ਜਿਹੜੀ ਕਰਦੀ ਹੈ। ਕੋਵਿਡ ਵਿੱਚ ਬੰਦਾ ਉਹ ਬੰਦਾ ਉਹ ਦੱਸਦਾ ਸੀ ਕਿ ਜਿਨ੍ਹਾਂ ਦੇ ਪੇਰੈਂਟਸ ਜਿਹਦੀ ਡੈਥ ਹੋ ਗਈ ਸੀ ਜਾਂ ਉਹ ਲਵਾਰਿਸ ਉਹਨੂੰ ਲੈ ਕੇ ਨਹੀਂ ਆਉਂਦੇ, ਜਿਹੜੀ ਲਵਾਰਿਸ ਬੋਡੀਆਂ ਉਹ ਤਾਂ ਕੋਈ ਹੱਥ ਲਾ ਕੇ ਰਾਜੀ ਨਹੀਂ ਸੀ। ਉਹ ਬੰਦਾ ਕਹਿੰਦਾ ਸੀ ਮੈਂ ਖੁਦ ਆਪਣੇ ਹੱਥਾਂ ਨਾਲ ਸੰਸਕਾਰ ਉਹਨਾਂ ਨੂੰ ਕਰਦਾ ਸੀ। ਜਿਹੜਾ ਬੰਦਾ ਕੋਵਿਡ 'ਚ ਵੀ ਜਿਸ ਬੰਦੇ ਨੇ ਸੇਵਾ ਕੀਤੀ, ਤੁਸੀਂ ਦੇਖੋ ਤਾਂ ਪੈਸੇ ਹੀ ਨਹੀਂ ਲੈ ਰਿਹਾ। ਚਾਰ ਸੌ ਰੁਪਏ ਦਾ ਕੱਪੜੇ ਦੇ ਲੱਗ ਗਿਆ ਜੀ, ਚਾਰ ਸੌ ਰੁਪਏ ਜਿਹੜੀ ਐਂਬੂਲੈਂਸ ਆਉਂਦੀ ਹੈ ਉਹਦਾ ਅੱਠ ਸੌ ਰੁਪਏ ਹੋ ਗਿਆ, ਤੀਹ ਰੁਪਏ ਜੋ ਨਗਰ ਨਿਗਮ ਦੇ ਸਿਲੰਡਰ ਦੇ ਲੈਂਦੇ ਉਹ ਹੈ। ਉਸ ਬੰਦੇ ਨੇ ਫ੍ਰੀ ਆਫ ਕਾਸਟ। ਉਸ ਤੋਂ ਬਾਅਦ ਅਸਥੀਆਂ ਵਿਸਰਜਨ ਕਰਨ ਵਾਸਤੇ ਉਹ ਕੋਈ ਪੈਸਾ ਨਹੀਂ ਉਹ ਲੈਂਦਾ ਸੀ। ਮਗਰ ਤੁਸੀਂ ਦੇਖੋ ਘਪਲਾ, ਸ਼ਰੇਆਮ ਕਰਪਸ਼ਨ ਨਗਰ ਨਿਗਮ 'ਚ ਪੂਰੀ ਫੈਲ ਰਹੀ ਹੈ। ਨੈਕਸਸ ਬਹੁਤ ਵੱਡਾ ਹੋ ਚੁੱਕਿਆ ਹੈ, ਚਾਹੇ ਕਾਰਪੋਰੇਸ਼ਨ ਹਾਰਟੀਕਲਚਰ ਦਾ ਵੇਸਟ ਦਾ ਲਗਾ ਲਓ, ਚਾਹੇ ਡੰਪਿੰਗ ਗਰਾਊਂਡ ਦਾ ਲਗਾ ਲਓ, ਚਾਹੇ ਇਨਫੋਰਸਮੈਂਟ ਦਾ ਲਗਾ ਲਓ, ਚਾਹੇ ਕਿਤੇ ਲਗਾ ਲਓ, ਆਮ ਬੰਦਾ ਭੁਗਤ ਰਿਹਾ। ਅੱਜ ਸੜਕਾਂ ਦਾ, ਸ਼ਹਿਰ ਦਾ ਹਾਲ ਦਾ ਦੇਖ ਲਓ, ਇਹ ਸਿਰਫ ਕਰਪਸ਼ਨ ਹੋਣ ਕਰਕੇ।
ਪਰ ਇੱਕ ਪਾਸੇ ਦੇਖਿਆ ਜਾਵੇ ਤਾਂ ਅ, ਸੰਸਕਾਰ ਨਹੀਂ ਹੋ ਪਾ ਰਹੇ ਸੀਗੇ, ਲਗਾਤਾਰ ਪੈਸੇ ਵੀ ਲਿੱਤੇ ਜਾ ਰਹੇ ਸੀਗੇ, ਫਿਰ ਉਹ ਤੋਂ ਬਾਅਦ ਸੰਸਕਾਰ ਹੀ ਬੰਦ ਹੋਏ, ਪੁਲਿਸ ਵਾਲੇ ਸੰਸਕਾਰ ਦਿੰਦੇ ਹੋਏ ਕਰਦੇ ਹੋਏ ਨਜ਼ਰ ਆਏ। ਤਾਂ ਅਫਸਰਸ਼ਾਹੀ ਭਾਰੀ ਜਾਂ ਨਗਰ ਨਿਗਮ ਦੇ ਵਿੱਚ ਮੇਅਰ ਤੱਕ ਗੱਲ ਹੀ ਨਹੀਂ ਪਹੁੰਚਦੀ?
ਇਹ ਤਾਂ ਮੇਅਰ ਨੂੰ ਤਾਂ ਕਿਸੇ ਨੂੰ ਪ- ਪਤਾ ਹੀ ਨਹੀਂ ਸੀਗਾ। ਅਫਸਰ ਉਹ ਉਹੀ ਗੱਲ ਸਾਡੇ ਜੋਸ਼ੀ ਜੀ ਉਹ ਦੱਸਦੇ ਸੀ ਕਿ ਅਫਸਰ ਸਿੱਧੇ ਚੁੱਪਚਾਪ ਫਾਈਲ ਤਿਆਰ ਕਰਕੇ ਕਮਿਸ਼ਨਰ ਨੂੰ ਸਾਈਨ ਕਰਾ ਲੈਂਦੇ ਨੇ ਨਾ ਮੁੱਦਾ।
ਤਾਂ ਜਦੋਂ ਸਾਈਨ ਹੁੰਦੇ ਨੇ ਤਾਂ ਕਮਿਸ਼ਨਰ ਸਾਹਿਬ ਨੇ ਪ- ਅ, ਪੜ੍ਹੀ ਤਾਂ ਹੋਣੀ ਫਾਈਲ, ਕਿ ਇਹਦੇ ਸਾਈਨ ਕਰ ਦਿੰਦੇ?
ਇਹੀ ਤਾਂ ਪ੍ਰੋਬਲਮ ਹੈ ਜੀ। ਉਹਨਾਂ ਨੇ ਕੀ ਉਹਨਾਂ ਨੂੰ ਕਮਿਸ਼ਨਰ ਸਾਹਿਬ ਨੂੰ ਗਾਈਡ ਕੀਤਾ, ਕੀ ਗੱਲਬਾਤ ਕੀਤੀ? ਜੇ ਪ੍ਰੋਪਰ ਕਮਿਸ਼ਨਰ ਨੂੰ ਪਤਾ ਹੁੰਦਾ ਹੈ, ਪ੍ਰੋਪਰ ਮੁੱਦਾ ਜਾਂ ਐਫਐਨਸੀਸੀ ਜਾਏ ਤਾਂ ਹਾਊਸ ਕਿਉਂ ਨਹੀਂ ਆਇਆ? ਇਹ ਅਸੀਂ ਕਹਿਣਾ ਚਾਹੁੰਦੇ ਹਾਂ। ਉਹਨਾਂ ਨੇ ਕੁਛ ਆਪ ਆਪਣੇ ਆਪਣੇ ਮੰਨਿਆ, ਐਸਏ ਸਾਹਿਬ ਨੇ ਮੰਨਿਆ ਕਿ ਇਹ ਮੁੱਦਾ ਡਿਸਕਸ ਹੋਇਆ ਸੀ ਮਗਰ ਰਿਜ਼ੋਲਵ ਨਹੀਂ ਹੋਇਆ। ਕਹਿਣ ਦਾ ਭਾਵ ਹੈ ਉਹਨਾਂ ਨੂੰ ਪਤਾ ਹੋਣ ਦੇ ਬਾਵਜੂਦ ਕਿ ਕੌਂਸਲ ਨਾਲ ਡਿਸਕਸ਼ਨ ਹੋਇਆ, ਇਹਦਾ ਕੀ ਕਰਨਾ, ਉਹਦੇ ਉਹਦੇ ਹੋਣ ਦੇ ਬਾਵਜੂਦ ਉਹਨਾਂ ਨੇ ਚੁੱਪਚਾਪ ਕਮਿਸ਼ਨਰ ਸਾਹਿਬ ਨੂੰ ਸਾਈਨ ਕਰਾ ਕੇ ਆਪਣੀ ਸਾਰੀ ਪਾਵਰਾਂ ਨੋਡਲ ਅਫਸਰ ਨੂੰ ਦੇਤੀਆਂ, ਉਹ ਸਮਿਤੀ ਨੂੰ ਚੁੱਪਚਾਪ ਬਾਹਰ ਕੱਢ ਦਿੱਤਾ। ਇਹ
ਤਾਂ ਬਿਲਕੁਲ ਤਾਂ ਜ਼ਰੂਰ ਅ, ਇੱਕ ਪਾਸੇ ਤਾਂ ਨਗਰ ਨਿਗਮ ਪਹਿਲਾਂ ਹੀ ਘਾਟੇ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ, ਤਾਂ ਇੰਨਾ ਪੈਸਾ ਇੱਕ ਸ਼ਮਸ਼ਾਨ ਘਾਟ ਤੇ ਦੇਣਾ, ਦੂਸਰੇ ਪਾਸੇ ਤਾਂ ਘਾਟਾ ਵੈਸੇ ਹੀ ਹੋਣਾ।
ਸਰ ਕਰਪਸ਼ਨ ਹੈ ਜੀ। ਜੇ ਕਰਪਸ਼ਨ ਇਦਾਂ ਕਰਪਸ਼ਨ ਰੁਕ ਜਾਣ, ਕਿਤੇ ਨਾ ਕਿਤੇ ਸਾਨੂੰ ਨਗਰ ਨਿਗਮ ਥੋੜ੍ਹੇ ਥੋੜ੍ਹੇ ਫਾਇਦੇ ਹੋਣ ਲੱਗਣ ਕਿਤੇ ਜਾਵੇ। ਜੇ ਅੱਜ ਜਿੰਨੇ ਵੈਂਡਰਸ ਬੈਠੇ ਨੇ ਜੀ, ਉਹ ਵੈਂਡਰਸ ਖੁਦ ਦੱਸਦੇ ਕਿ ਜਿਹੜਾ ਅ, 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 ਅਸਲੀ ਵੈਂਡਰ ਹੈ ਉਸ ਤੋਂ ਵੀ ਪੈਸੇ ਲੈਣੇ ਆ, ਜਿਹੜੇ ਇਲੀਗਲ ਵੈਂਡਰ ਤੋਂ ਵੀ। ਜੇ ਇਲੀਗਲਾਂ ਨੂੰ ਵੀ ਤੁਸੀਂ ਪੱਕੇ ਕਰ ਦਿਓ ਜਿਹੜੇ ਬੈਠੇ ਹੀ ਨੇ, ਜੇ ਤਾਂ ਸਾਨੂੰ ਨਗਰ ਨਿਗਮ ਜਿਹੜੀ ਪੈਸਾ ਅਫਸਰਾਂ ਦੀ ਜੇਬਾਂ ਜਾਂਦਾ ਹੈ, ਉਹ ਪੈਸਾ ਨਾ ਹੋਣ ਦਾ ਬਾਵਜੂਦ ਜੇ ਪੈਸਾ ਜੇ ਪ੍ਰੋਪਰ ਹੋ ਗਿਆ ਤਾਂ ਨਗਰ ਨਿਗਮ ਹੋ ਜਾਏ ਤਾਂ ਨਗਰ ਨਿਗਮ ਨੂੰ ਫਾਇਦਾ ਵੀ ਹੋਗਾ। ਸਾਡੇ ਕੋਲ ਪ੍ਰੋਪਰ ਲਿਸਟ ਵੀ ਆ ਜਾਵੇ ਵੀ ਕਿੰਨੇ ਵੈਂਡਰ ਅਸਲੀ ਨੇ, ਕਿੰਨੇ ਹੋਣੇ ਨੇ।
ਪਰ ਵੈਂਡਰਾਂ ਦੀ ਜੇਕਰ ਗੱਲ ਕਰੀਏ ਤਾਂ ਵੈਂਡਰਾਂ ਦੇ ਚੱਲਦੇ ਆ ਜਦੋਂ ਕੰਪਲੇਂਟ ਆਉਂਦੀ ਹੈ, ਉਸ ਤੋਂ ਬਾਅਦ ਇੰਸਪੈਕਟਰ ਬਦਲੇ ਜਾਂਦੇ ਨੇ। ਕੀ ਇੰਸਪੈਕਟਰ ਬਦਲਣ ਨਾਲ ਕਰਪਸ਼ਨ ਰੁਕਦੀ ਹੋਈ ਨਜ਼ਰ ਆ ਸਕਦੀ ਹੈ? ਕਿਉਂਕਿ ਇੰਸਪੈਕਟਰ ਤਾਂ ਇੰਸਪੈਕਟਰ ਹੀ ਨੇ।
ਉਹੀ ਸਰ, ਮੈਂ ਤਾਂ ਪਹਿਲੇ ਕਹਿ ਕੇ ਹਟਿਆ ਕਿ ਛੇ ਅਫਸਰ ਬਦਲਣ ਨਾਲ ਕਰਪਸ਼ਨ ਖਤਮ ਥੋੜ੍ਹਾ ਹੋ ਜਾਏਗੀ। ਜਿਹੜਾ ਨੈਕਸਸ ਹੈ ਨੀਚੇ ਤੋਂ ਲੈ ਕੇ ਉੱਪਰ ਤੱਕ ਚੱਲ ਰਿਹਾ ਹੈ। ਸਿਰਫ ਇਹ ਥੱਲੇ ਵਾਲੇ ਅਫਸਰ ਨੂੰ ਸਸਪੈਂਡ ਕਰ ਦਿੰਦੇ ਆ ਜਾਂ ਉਹਨੂੰ ਬਦਲੀ ਕਰ ਦਿੰਦੇ ਆ, ਲੋਕਾਂ ਦੇ ਅੱਖਾਂ 'ਚ ਮਿੱਟੀ ਪਾ ਦਿੰਦੇ ਆ ਕਿ ਅਸੀਂ ਤਾਂ ਦੇਖੋ ਜੀ ਆਪਣੀ ਕਾਰਵਾਈ ਕਰਤੀ, ਮਗਰ ਥੋੜੇ ਦਿਨ ਬਾਅਦ ਉਹੀ ਅਫਸਰ ਫਿਰ ਦੁਬਾਰਾ ਰੀਜੁਆਇਨ ਕਰਾ ਦਿੰਦੇ ਆ, ਫਿਰ ਉਹ ਕਰਪਸ਼ਨ ਦਾ ਧੰਦਾ ਉਹ ਰੀ ਕੰਟੀਨਿਊ ਚੱਲਦਾ।
ਠੀਕ ਹੈ। ਹਜ਼ੂਰ, ਜੇਕਰ ਜਸਵੀਰ ਸਿੰਘ ਬੰਟੀ ਦੀ ਗੱਲ ਕਰੀਏ ਤਾਂ ਸ਼ਮਸ਼ਾਨ ਘਾਟ ਦਾ ਮੁੱਦਾ ਅੱਜ ਚੱਕਦੇ ਹੋਏ ਨਜ਼ਰ ਆਏ, ਜਿਹਦੇ ਵਿੱਚ ਪਹਿਲਾਂ ਇੱਕ ਸੰਸਥਾ ਜਿਹੜੀ ਸੀ ਉਹ ਜ਼ਰੂਰ ਅੱਠ ਸੌ ਤੀਹ ਰੁਪਏ ਲੈਂਦੀ ਹੋਈ ਨਜ਼ਰ ਆਉਂਦੀ ਸੀ, ਜਦੋਂ ਕਿ ਪੂਰਾ ਸੰਸਕਾਰ ਕਰ ਦਿੰਦੇ ਸੀ ਤਾਂ ਫੁੱਲ ਵੀ ਜਿਹੜੇ ਆ ਉਹ ਹਰਿਦੁਆਰ ਪਾ ਕੇ ਆਉਂਦੇ ਸੀ। ਪਰ ਜਦੋਂ ਦਾ ਨਗਰ ਨਿਗਮ ਦੇ ਹੱਥ ਦੇ ਵਿੱਚ ਆਇਆ, ਜਿਵੇਂ ਕਿ ਉੱਥੇ ਜਿਹੜੇ ਸੰਸਕਾਰ ਦੇ ਲਈ ਪੰਡਿਤ ਰੱਖੇ ਹੁੰਦੇ ਨੇ ਜਾਂ ਫਿਰ ਪੁਲਿਸ ਵਾਲੇ ਜਿਹੜੇ ਨੇ ਉਹ ਜਿਹੜੀਆਂ ਬੋਡੀਆਂ ਹੁੰਦੀਆਂ ਨੇ ਲਵਾਰਿਸ, ਉਹਨਾਂ ਦਾ ਸੰਸਕਾਰ ਕਰਦੇ ਹੋਏ ਨਜ਼ਰ ਆਏ ਸੀ। ਚੱਲਦਿਆਂ ਕਰਪਸ਼ਨ ਜਿਹੜੀ ਆ ਉਹ ਵੱਡੀ ਨਜ਼ਰ ਆਈ। ਹਾਲਾਂਕਿ ਬਿੱਲ ਜ਼ਰੂਰ ਪੈਂਦਾ ਰਿਹਾ, ਪਰ ਬੋਡੀ ਦਾ ਸੰਸਕਾਰ ਹੁੰਦਾ ਤੇ ਫੁੱਲ ਜਿਹੜੇ ਨੇ ਉੱਥੇ ਹੀ ਰੁਲਦੇ ਹੋਏ ਤੇ ਨਜ਼ਰ ਆਉਂਦੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ Ajit WebTV. ਚੰਡੀਗੜ੍ਹ ਦੇ ਵਿੱਚ ਰੇਹੜੀ ਫੜੀ ਵਾਲਿਆਂ ਦਾ ਮੁੱਦਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਉਹ ਜ਼ਰੂਰ ਕਹਿੰਦੀ ਹੈ ਕਿ ਸੱਤਾਧਾਰੀ ਪਾਰਟੀ ਜਿਹੜੀ ਹੈ ਉਹ ਜ਼ਰੂਰ ਕਰਪਸ਼ਨ ਦਾ ਖੇਡ ਖੇਡਦੀ ਹੋਈ ਨਜ਼ਰ ਆਉਂਦੀ ਹੈ, ਚਾਹੇ ਉਹ ਇੰਸਪੈਕਟਰਾਂ ਦੇ ਰਾਹੀਂ ਪੈਸਾ ਉੱਪਰ ਤੋਂ ਥੱਲੇ ਤੋਂ ਉੱਪਰ ਤੱਕ ਜਾਂਦਾ ਹੋਇਆ ਨਜ਼ਰ ਆਵੇ। ਸਾਡੇ ਨਾਲ ਜਸਵੰਤ ਸਿੰਘ ਜੀ ਮੌਜੂਦ ਨੇ। ਜਸਵੰਤ ਜੀ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਤੁਹਾਡੇ ਉੱਤੇ ਇਲਜ਼ਾਮ ਲਗਾ ਰਹੀ ਹੈ, ਤੁਹਾਡੇ ਮੇਅਰ ਤੇ ਇਲਜ਼ਾਮ ਲਗਾ ਰਹੀ ਹੈ ਕਿ ਕਰਪਸ਼ਨ ਜਿਹੜੀ ਹੈ ਉਹ ਥੱਲੋਂ ਲੈ ਕੇ ਉੱਪਰ ਤੱਕ ਜਾਂਦੀ ਹੈ?
ਪਹਿਲੀ ਪਹਿਲੀ ਤਾਂ ਗੱਲ ਹੈ ਜੀ, ਜਿਹੜਾ ਪਿਛਲੀ ਐਫਐਨਸੀਸੀ ਹਾਊਸ ਦੀ ਮੀਟਿੰਗ ਹੋਈ, ਜਿਸ 'ਚ ਏਜੰਡਾ ਪਾਸ ਹੋਇਆ ਕਿ ਜਿਹੜੇ ਇਲੀਗਲ ਵੈਂਡਰਸ ਹੈ ਉਹਨਾਂ ਤੇ ਆਪਾਂ ਐਫ ਆਈ ਆਰ ਦਰਜ ਕਰਾਂਗੇ। ਔਰ ਐਫਐਨਸੀਸੀ ਦੇ ਵੀ ਸਿਰਫ ਭਾਰਤੀ ਜਨਤਾ ਪਾਰਟੀ ਦੇ ਇੱਕ ਪਾਰਸ਼ਦ ਨਹੀਂ ਹੈ, ਉਹ ਆਮ ਆਦਮੀ ਪਾਰਟੀ ਦੇ ਵੀ ਹੈ, ਕਾਂਗਰਸ ਦੇ ਵੀ ਹੈ। ਸਾਰਿਆਂ ਦੀ ਸਰਬਸਹਿਮਤੀ ਦੇ ਨਾਲ ਅਸੀਂ ਇਹ ਫੈਸਲਾ ਲਿਆ ਕਿ ਜਿਹੜੇ ਇਲੀਗਲ ਵੈਂਡਰ ਹੈ ਉਹਨਾਂ ਤੇ ਐਫ ਆਈ ਆਰ ਹੋਏਗੀ। ਔਰ ਜਿਹੜੀ ਆਪਾਂ ਦੂਜੀ ਗੱਲ ਕਰਦੇ ਹਾਂ ਕਿ ਜਿਹੜੀ ਤੁਸੀਂ ਕਰਪਸ਼ਨ ਦੀ ਗੱਲ ਕਰਦੇ ਹੋ ਕਿ ਜਿਹੜੇ ਅਫਸਰਾਂ ਨੂੰ ਸਾਰੇ ਮਿਲੇ ਹੋਏ ਆ, ਤੁਸੀਂ ਇੱਕ ਚੀਜ਼ ਦੇਖੋ ਜੀ, ਸੱਤ ਅੱਠ ਅਫਸਰਾਂ ਦੀ ਜਿਹੜੀ ਇਹਨਾਂ ਨੇ ਬਦਲੀ ਕੀਤੀ ਹੈ, ਉਹਦੇ ਬਾਅਦ ਉਸ ਤੇ ਵਿਜੀਲੈਂਸ ਇਨਕੁਆਇਰੀ ਲਾਤੀ ਹੈ। ਜੇ ਤੁਹਾਨੂੰ ਸਾਡੇ ਤੇ ਭਰੋਸਾ ਨਹੀਂ, ਵਿਜੀਲੈਂਸ ਤੇ ਤਾਂ ਹੈ। ਤੁਹਾਡੀ ਮੰਗ ਹੀ ਹੁੰਦੀ ਹੈ ਹਮੇਸ਼ਾ ਕਿ ਵਿਜੀਲੈਂਸ ਤੇ ਸਾਨੂੰ ਵਿਜੀਲੈਂਸ ਇਨਕੁਆਇਰੀ ਚਾਹੀਦੀ ਹੈ, ਸੀਬੀਆਈ ਇਨਕੁਆਇਰੀ ਚਾਹੀਦੀ ਹੈ। ਜਦ ਵਿਜੀਲੈਂਸ ਇਨਕੁਆਇਰੀ ਅਸੀਂ ਉਸ ਤੇ ਲਾ ਰਹੇ ਹਾਂ ਤੇ ਤੁਸੀਂ ਉਸ ਤੇ ਤਾਂ ਆਪਣਾ ਟਰਾਂਸਪੇਰੈਂਸੀ ਰੱਖੋ ਨਾ, ਉਹਨਾਂ ਤੇ ਤਾਂ ਭਰੋਸਾ ਕਰੋ। ਜੇ ਤੁਹਾਨੂੰ ਉਹਨਾਂ ਤੇ ਵੀ ਭਰੋਸਾ ਨਹੀਂ ਹੈ, ਫਿਰ ਤਾਂ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਸਿਰਫ ਐਲੀਗੇਸ਼ਨ ਗੇਮ ਖੇਡ ਸਕਦੀ ਹੈ। ਜੇ ਟਰਸਟ ਤੁਹਾਨੂੰ ਰੱਖਣਾ ਪਏਗਾ, ਵਿਜੀਲੈਂਸ ਤੇ ਰੱਖੋ, ਮੇਅਰ ਤੇ ਰੱਖੋ, ਕਮਿਸ਼ਨਰ ਤੇ ਰੱਖੋ। ਵਿਜੀਲੈਂਸ ਵੀ ਉਹਨਾਂ ਦੇ ਵੱਲੋਂ ਲਾਈ ਗਈ ਹੈ। ਜੇ ਸਾਰੇ ਮਿਲੇ ਹੁੰਦੇ ਤਾਂ ਮੈਨੂੰ ਲੱਗਦਾ ਵਿਜੀਲੈਂਸ ਇਨਕੁਆਇਰੀ ਨਾ ਹੁੰਦੀ। ਤੇ ਇਹ ਕਲੈਰਿਟੀ ਬਹੁਤ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੂੰ ਵੀ ਚਾਹੀਦੀ ਹੈ ਕਿ ਇਹ ਚੀਜ਼ਾਂ ਨੂੰ ਸਮਝਣ ਤੇ ਲੋਕਾਂ ਨੂੰ ਗੁੰਮਰਾਹ ਨਾ ਕਰਨ।
ਕੱਲ ਬੀਤੀ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ, ਇੱਕ ਤਾਂ ਵੀਡੀਓ ਜਿਹੜੀ ਹੈ ਲੀਕ ਹੋ ਰਹੀ ਸੀਗੀ, ਸ਼ਰੇਆਮ ਬੰਦਾ ਕਹਿ ਰਿਹਾ ਸੀਗਾ ਕਿ ਇੰਨੇ ਪੈਸੇ ਇੰਸਪੈਕਟਰ ਨੂੰ ਦੇਣੇ ਪੈਂਦੇ ਆ, ਉਹ ਸਹੀ ਸੀ?
ਬਿਲਕੁਲ ਸਹੀ ਹੈ। ਵੀਡੀਓ ਵੀਡੀਓ ਸਾਰਿਆਂ ਨੇ ਦੇਖੀ ਹੈ। ਉਹਦੇ ਬਾਅਦ ਹੀ ਇਹ ਕਠੋਰ ਫੈਸਲਾ ਲਿਆ ਗਿਆ ਹੈ। ਪਹਿਲੀ ਗੱਲ ਹੈ, ਜੇ ਅਸੀਂ ਮਿਲੇ ਹੁੰਦੇ, ਸਾਰੇ ਮਿਲੇ ਹੁੰਦੇ, ਮੈਂ ਕਹਿੰਦਾ ਉੱਪਰਲੀ ਲੀਡਰਸ਼ਿਪ ਸਾਰੀ ਮਿਲੀ ਹੋਈ ਹੈ, ਤੇ ਐਫ ਆਈ ਆਰ ਦੀ ਜਿਹੜੀ ਗੱਲ ਇਲੀਗਲ ਵੈਂਡਰਸ ਤੇ ਹੋਈ ਹੈ ਤੇ ਸ਼ਾਇਦ ਉਹ ਐਫ ਐਨ ਸੀ ਸੀ 'ਚ ਨਾ ਪਾਸ ਹੁੰਦੀ। ਅੱਜ ਤੱਕ ਨਹੀਂ ਪਾਸ ਹੋਈ। ਕਰਪਸ਼ਨ ਦਾ ਮਸਲਾ ਅੱਜ ਦਾ ਤਾਂ ਨਹੀਂ ਹੈ, ਕਰਪਸ਼ਨ ਦਾ ਮਸਲਾ ਤਾਂ ਬਹੁਤ ਟਾਈਮ ਤੋਂ ਚੱਲ ਰਿਹਾ, ਪਰ ਅੱਜ ਤੱਕ ਇਹੋ ਜਿਹਾ ਕਠੋਰ ਕਦਮ ਕਿਸੇ ਨੇ ਨਹੀਂ ਲਿਆ। ਮੈਂ ਐਫ ਐਨ ਸੀ ਸੀ ਦਾ ਵੀ, ਮੈਂ ਮੇਅਰ ਮੈਡਮ ਦਾ, ਕਮਿਸ਼ਨਰ ਸਾਹਿਬ ਦਾ, ਸਾਰਿਆਂ ਦਾ ਦਿਲੋਂ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਇਸ ਬੋਲਡ ਸਟੈਪ 'ਚ ਸਾਰਿਆਂ ਨੇ ਸਾਥ ਦਿੱਤਾ ਹੈ।
ਪਿਛਲੇ ਸਾਲਾਂ ਦੇ ਵਿੱਚ ਇਹ ਵੀ ਦੇਖਿਆ ਗਿਆ ਕਿ ਜਿਹੜੇ ਸਟਰੀ- ਅਹ ਜਿਹੜੇ ਕਿ ਰੇਹੜੀ ਫੜੀ ਵਾਲੇ ਨੇ, ਉਹਨਾਂ ਨੂੰ ਜਗ੍ਹਾ ਵੀ ਅਲੋਟ ਕੀਤੀ ਗਈ ਸੀ ਕਿ ਤੁਸੀਂ ਹਰੇਕ ਸੈਕਟਰ ਦੇ ਵਿੱਚ ਇਸ ਜਗ੍ਹਾ ਦੇ ਵਿੱਚ ਨਾਮਜ਼ਦ ਕਰਤੀ ਵੀ ਇੱਥੇ ਤੁਸੀਂ ਰਹੋਗੇ। ਤਾਂ ਕਿਵੇਂ ਲੱਗਦਾ ਉੱਥੇ ਲੋਕ ਜਿਹੜੇ ਨੇ ਉਹ ਘੱਟ ਜਾਂਦੇ ਨੇ, ਜਿਸ ਕਰਕੇ ਉਹ ਪਹੁੰਚਦੇ ਨਹੀਂ?
ਬੇਸਿਕਲੀ ਜਿਹੜਾ ਸਰਵੇ ਹੋਇਆ ਸੀ, ਅਸੀਂ ਕਹਿੰਦੇ ਤੁਸੀਂ ਪੰਦਰਾਂ ਸੈਕਟਰ ਜਾ ਕੇ ਦੇਖੋ ਕਿੰਨਾ ਵੈਂਡਰ ਲਾਗੇ ਛਾਗੇ ਸੈਕਟਰਾਂ ਤੋਂ ਆ ਕੇ ਪੰਦਰਾਂ ਸੈਕਟਰ ਬੈਠ ਗਿਆ। ਇੱਕ ਮਾਰਕੀਟ ਜਿੱਥੇ ਢਾਈ ਸੌ ਤੋਂ ਪੰਜ ਸੌ ਵੈਂਡਰ ਬੈਠਾ ਹੈ, ਮੈਨੂੰ ਲੱਗਦਾ ਹੈ ਕਿ ਉਹ ਪੰਜ ਸੌ ਵੈਂਡਰ ਬੈਠਾ ਹੈ, ਪੰਜ ਸੌ ਇਲੀਗਲ ਵੈਂਡਰ ਉੱਥੇ ਬੈਠਾ ਹੈ। ਜਿਹੜਾ ਜੈਨੂਅਨ ਵੈਂਡਰ ਬੈਠਾ ਹੈ, ਉਹਦੀ ਕਮਾਈ ਤਾਂ ਵੈਸੇ ਹੀ ਮਰ ਜਾਂਦੀ ਜਦ ਨਜਾਇਜ਼ ਵੈਂਡਰ ਆਉਂਦਾ, ਜਿਹਨੇ ਆਪਣੀ ਫੀਸ ਭਰਨੀ ਹੈ, ਸਾਰਾ ਕੁਝ ਕਾਰਪੋਰੇਸ਼ਨ 'ਚ ਭਰਨਾ। ਤੇ ਇਹ ਚੀਜ਼ਾਂ ਨੂੰ ਬੜੀ ਕਲੈਰਿਟੀ ਔਰ ਟਰਾਂਸਪੇਰੈਂਸੀ ਚਾਹੀਦੀ ਹੈ। ਜਿਹੜਾ ਹੁਣ ਅਸੀਂ ਇਹ ਫੈਸਲਾ ਲਿੱਤਾ, ਜਿਹੜੀ ਆ ਕਲੈਰਿਟੀ ਔਰ ਟਰਾਂਸਪੇਰੈਂਸੀ ਅਸੀਂ ਲੈ ਕੇ ਆ ਰਹੇ ਹਾਂ, ਇਹਦੇ ਵਾਸਤੇ ਲੈ ਕੇ ਆ ਰਹੇ ਹਾਂ ਕਿ ਜਿਹੜੇ ਬੰਦੇ ਜੈਨੂਅਨ ਜਿਹੜੇ ਵੈਂਡਰਸ ਹੈ, ਉਹਨਾਂ ਦਾ ਹੱਕ ਨਾ ਮਾਰਿਆ ਜਾਵੇ। ਤੇ ਜਿਹੜੇ ਤੁਸੀਂ ਬਾਈ ਸੈਕਟਰ ਚੱਲ ਜਾਓ, ਜਿਹੜੇ ਸ਼ੋਰੂਮ ਦੇ ਬਾਹਰ ਵੈਂਡਰ ਬੈਠ ਰਹੇ ਆ, ਉੱਥੇ ਦੇਖੋ ਜਾ ਕੇ ਜੀ, ਜਿਹੜਾ ਬੰਦੇ ਨੇ ਜੀਐਸਟੀ ਭਰਨਾ, ਸ਼ੋਰੂਮ ਦਾ ਰੈਂਟ ਦੇਣਾ, ਸਭ ਕੁਝ ਕਰਨਾ, ਔਰ ਬਾਹਰ ਅੰਦਰ ਉਹੀ ਬੈਗ ਪੰਦਰਾਂ ਸੌ ਰੁਪਏ ਦਾ ਵਿਕ ਰਿਹਾ, ਬਾਹਰ ਉਹੀ ਬੈਗ ਦੋ ਸੌ ਰੁਪਏ ਦਾ ਵਿਕ ਰਿਹਾ। ਤੇ ਤੁਸੀਂ ਦੱਸੋ ਤੁਹਾਡੀ ਕੀ ਚੋਇਸ ਰਹੇਗੀ? ਤੁਸੀਂ ਦੋ ਸੌ ਰੁਪਏ ਦਾ ਬੈਗ ਲਓਗੇ? ਤੇ ਉਹ ਬੰਦਿਆਂ ਦਾ ਅਸੀਂ ਕਿਉਂ ਬਿਜ਼ਨਸ ਖਤਮ ਕਰ ਰਹੇ, ਕਿਉਂ ਮਾਰ ਰਹੇ? ਇਸ ਚੀਜ਼ ਵਾਸਤੇ ਅਸੀਂ ਸਭ ਤੋਂ ਵੱਡਾ ਇਹ ਫੈਸਲਾ ਲਿਆ ਇਸ ਵਾਰ ਐਫਐਨਸੀਸੀ 'ਚ ਕਿ ਕਿਸੇ ਦਾ ਜਾਇਜ਼ ਹੱਕ ਨਹੀਂ ਮਾਰਿਆ ਜਾਏਗਾ।
ਪਰ ਇਹ ਵੀ ਕਿਹਾ ਜਾ ਰਿਹਾ, ਕਹਿੰਦੇ ਕਿ ਅਹ, ਜਿਹੜੇ ਵਿਅਕਤੀ ਉੱਥੇ ਬੈਠਦੇ ਨੇ, ਕਹਿੰਦੇ ਨੇ ਕਿ ਪਹਿਲਾਂ ਤਾਂ ਲਾਇਸੈਂਸ ਹੀ ਬਹੁਤ ਔਖਾ ਬਣਦਾ, ਜੇ ਲਾਇਸੈਂਸ ਬਣਦਾ ਤਾਂ ਉੱਥੇ ਬੈਠਦੇ ਨੇ। ਇੱਕ ਬੰਦੇ ਜਿਹੜੇ ਨਜਾਇਜ਼ ਲਾਇਸੈਂਸ ਬਣਾ ਰਹੇ ਨੇ, ਉਹ ਕਹਿੰਦੇ ਨੇ ਵੀ ਲਾਇਸੈਂਸ ਬਣਾਉਣ 'ਚ ਇੰਨੀ ਬੜੀ ਲਾਈਨ 'ਚ ਖੜਾ- ਖੜਾਂਗੇ ਤਾਂ ਇੰਸਪੈਕਟਰ ਨੂੰ ਪੈਸੇ ਦੇ ਕੇ ਹੀ ਬਹਿ ਜਾਂਦੇ ਆ।
ਸੰਦੀਪ ਭਾਈ, ਇਦਾਂ ਹੈ ਕਿ ਤੁਸੀਂ ਲਾਇਸੈਂਸ ਦੀ ਗੱਲ ਕਰਦੇ ਹੋ, ਲਾਇਸੈਂਸ ਤਾਂ ਇੱਕ ਵਾਰ ਹੀ ਬਣ ਚੁੱਕਿਆ ਹੈ, ਉਹਦੇ ਬਾਅਦ ਲਾਇਸੈਂਸ ਨਹੀਂ ਬਣਦੇ।
ਉਹ ਪ੍ਰਧਾਨ ਵੱਲੋਂ ਕਿਹਾ ਗਿਆ ਸੀਗਾ।
ਨਹੀਂ, ਉਹ ਤਾਂ ਹੀ ਦੱਸਨੇ, ਪ੍ਰਧਾਨ ਜੀ ਨੂੰ ਆਪਣੇ ਬੇਸਿਕਸ ਕਲੀਅਰ ਕਰਨੇ ਚਾਹੀਦੇ ਆ ਕਿ ਲਾਇਸੈਂਸ ਇੱਕ ਵਾਰ ਸਰਵੇ ਤੋਂ ਬਾਅਦ ਬਣਿਆ, ਲਾਇਸੈਂਸ ਵਾਰ-ਵਾਰ ਤੇ ਰੋਜ਼-ਰੋਜ਼ ਨਹੀਂ ਬਣ ਰਹੇ। ਜੇ ਤੁਹਾਡੇ ਮਨ 'ਚ ਸਿਰਫ ਕਰਪਸ਼ਨ ਨੂੰ ਲੈਣਾ ਹੈ ਕਿ ਅਸੀਂ ਪੈਸੇ ਦੇ ਕੇ ਉੱਥੇ ਬੈਠ ਸਕਦੇ ਹਾਂ, ਫਿਰ ਕਰਪਸ਼ਨ ਕਦੀ ਖਤਮ ਨਹੀਂ ਹੋ ਸਕਦਾ। ਤੁਹਾਨੂੰ ਬਹੁਤ ਕਠੋਰ ਹੋਣਾ ਪਏਗਾ। ਸਾਰੀ ਪਾਰਟੀਆਂ ਨੂੰ ਇੱਕ ਸਟੈਪ ਤੇ ਆ ਕੇ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ ਹੈ ਤੇ ਜਿਹੜਾ ਚੀਜ਼ ਅੱਛੀ ਕਾਰਪੋਰੇਸ਼ਨ ਨੇ ਕੀਤੀ ਹੈ, ਉਹਦਾ ਸਾਨੂੰ ਸਵਾਗਤ ਕਰਨਾ ਚਾਹੀਦਾ ਹੈ।
ਬਿਲਕੁਲ ਹਜ਼ੂਰ, ਜੇਕਰ ਗੱਲ ਕਰੀਏ ਤਾਂ ਲਗਾਤਾਰ ਰੇਹੜੀ ਫੜੀਆਂ ਦੇ ਉੱਤੇ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਦਾ ਰਿਐਕਸ਼ਨ ਵੀ ਜਿਹੜੇ ਆ ਉਹ ਬੀਜੇਪੀ ਦੇ ਐਮਸੀ ਵੱਲੋਂ ਲਿੱਤਾ ਗਿਆ। ਹਾਲਾਂਕਿ ਲਗਾਤਾਰ ਕਰਪਸ਼ਨ ਜਿਹੜੀ ਆ ਉਹ ਚੰਡੀਗੜ੍ਹ ਦੇ ਵਿੱਚ ਚੱਲਦੀ ਹੋਈ ਨਜ਼ਰ ਆ ਰਹੀ ਸੀ, ਪਰ ਫਿਲਹਾਲ ਜੇਕਰ ਕਿਹਾ ਜਾਵੇ ਤਾਂ ਹੁਣ ਛੇ ਤੋਂ ਸੱਤ ਇੰਸਪੈਕਟਰ ਜਿਹੜੇ ਨੇ, ਜਿਹੜੇ ਮੌਕੇ ਤੇ ਜਾਂਦੇ ਨੇ, ਲਾਇਸੈਂਸ ਚੈੱਕ ਕਰਦੇ ਨੇ ਕਿ ਇਹ ਸਟਰੀਟ ਵੈਂਡਰਾਂ ਕੋਲ ਲਾਇਸੈਂਸ ਹੈ ਜਾਂ ਇਲੀਗਲ ਬੈਠੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਨੂੰ ਫਿਲਹਾਲ ਐਕਸ਼ਨ ਜਿਹੜਾ ਉਹ ਲਿੱਤਾ ਗਿਆ ਤੇ ਵਿਜੀਲੈਂਸ ਜਾਂਚ ਜਿਹੜੀ ਹੈ ਉਹ ਜ਼ਰੂਰ ਕਰਨ ਦੀ ਮੰਗ, ਹਾਲਾਂਕਿ ਜਾਂਚ ਜਿਹੜੀ ਸ਼ੁਰੂ ਹੋ ਚੁੱਕੀ ਹੈ, ਮੰਗ ਵੀ ਕੀਤੀ ਗਈ ਸੀ, ਤਾਂ ਜਾਂਚ ਜਿਹੜੀ ਸ਼ੁਰੂ ਹੁੰਦੀ ਹੋਈ ਨਜ਼ਰ ਆਈ। ਤਾਂ ਜਾਂਚ ਤੋਂ ਬਾਅਦ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਤਾਂ ਸਮਾਂ ਹੀ ਦੱਸਦਾ ਹੋਇਆ ਨਜ਼ਰ ਆਏਗਾ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
आज बहुत अहम एजेंडाज आए। जैसे आपने देखा रोज़ फेस्टिवल, वो हमारा एक बहुत बड़ा पर्व चंडीगढ़ में मनाया जाता है हर साल। तो जिस तरीके से हमने पिछली बारी उसको ज़ीरो एक्सपेंडिचर पे करके हमने फेस्टिवल ऑर्गेनाइज़ किया था, जबकि मैं बोलूँगी ज़ीरो एक्सपेंडिचर और बारह लाख रुपया हमने उसमें उल्टा कमाया था। सो इस बारी भी उसी तरीके से हम स्पॉन्सर्स को welcome करेंगे और इसको उसी अच्छे तरीके से ऑर्गेनाइज़ करने जा रहे हैं। दूसरा, आपने देखा कि वो जो लायंस का मैकेनाइज स्वीपिंग वाला था, वो काफ़ी दिनों से हम उनको एक्सटेंशन दे रहे थे, पर आज काफ़ी रिकमेंडेशंस और बहुत अच्छी अच्छी रिकमेंडेशंस और बड़ी अच्छी डिबेट हुई, जिस पे पार्षदों ने अपने अपने जो भी चीज़ें करना चाहते थे उनको रखा और वो सब रिकमेंडेशंस को नोट किया गया है और उसके साथ टेंडर उसको हमने एजेंडे को आज पास कर दिया है, तो टेंडर जल्द से जल्द लग जाएगा।
का लॉयंस कंपनी का वो खत्म हो गया।
हाँ जी, हाँ जी, बिल्कुल।
मैडम, एक और मुद्दा।
तो अभी अब मैम कौन सी कंपनी करेगी नए और कितना इसमें बजट आएगा?
देखिए जी, the tender is going to be open, जिसको भी थ्री प्लस वन बड़ी कंपनी आएगी होपफुली। एंड हमारा मेन जो मुद्दा है, चाहे इंदौर से आए कहीं से भी आए, पर हमारा मेन मुद्दा रहेगा कि हमारा शहर साफ सुथरा हो और अगली बारी जो हम दूसरे स्थान पर आए, अगली बारी हम प्रथम स्थान लें।
मैम ये साउथ का ही देखेंगे कि पूरा चंडीगढ़ देखेंगे?
साउथ का, साउथ
ओनली साउथ।
मैडम, जिस तरह से मुद्दा एक आया था कि लवारिस लाशों को लेकर
काफी गहमा गहमी भी हुई है,
जे के ऊपर काफ़ी
हाँ जी।
सौरभ जोशी जी ने ये मुद्दा उठाया था, आपके ध्यान में है?
गहमा गहमी हुई है, उसके बारे में।
नहीं, बहुत दुख हुआ ये सुन के, तो मैंने यही डिसाइड किया है कि जो पहले जो कर रहे थे उन्हीं को दिया जाए, ये काम सौंपा जाए, because ये तो बिल्कुल कोई मतलब ये समाज नहीं, ये सोशली हमें लगता है कि ऐसी चीज़ सुन के बहुत दुख होती है। एंड मैंने यही रेकमेंड किया है कि हम दोबारा उन्हीं को दे दें।
मैडम, बी थ्री रोड को लेकर भी मुद्दा आया।
We three roads के बारे में पिछली बारी भी मैंने बोला था, जब पहले मैं मार्च अप्रैल में इसके एजेंडे को लेके आई थी कि हमारे पास पैसे नहीं है, we are facing a financial crunch, तो हमारा पैंतालीस करोड़ की हमें सेविंग हो जाएगी अगर we three roads बन जाए। आप देख रहे हैं कि हर जगह पे ऑपोजिशन कैसे इसको पॉलिटिसाइज कर रही है, जगह जगह पे जाके। रिसेंटली आपने देखा कि कैसे कमल के फूल के उनको गड्ढे में डाल रही है और एक तरफ ये कर रही है और दूसरी तरफ जब मैं एजेंडा लेके आ रही हूँ कि हम सड़कें बनानी शुरू करें, पैंतालीस करोड़ का खर्चा एडमिनिस्ट्रेशन कह रही है कि हम आपको बना के दे देते हैं और हम वापस ले लेंगे, जब हमारा स्टेटस ठीक हो जाएगा हम सड़कें वापस ले लेंगे। जिस प्रकार से उन्होंने हमारे कम्युनिटी सेंटर पहले बनाए हैं और कम्युनिटी सेंटर हमें वापस मिल गए, तो उसी तरह से हम सड़कें बनवा के वापस ले लेंगे। पर अब देखते हैं एजेंडा आने वाला है कि कितना सीरियस है ये सड़कों के मामले में, आपके सामने आ जाएगा।
मैम बट विपक्ष इस पर मान नहीं रहा, वो लगातार इसका विरोध कर रहे हैं, अभी आउटसाइड भी विरोध कर रहे हैं।
हाँ तो ठीक है जी, आपके सामने आ जाएगा, आप नोट कीजिए, आप मीडिया वाले हैं, आप देख लीजिए और लोगों में ये दिखा दीजिए कि कितनी सीरियसनेस है उनकी सड़कों पे।
मैडम, वेंडरों का भी बहुत बड़ा इशू है, अभी फिर दोबारा वैसे के ऐसे ही वेंडर बैठने
बिल्कुल नहीं जी, वेंडर्स वैसे के वैसे बिल्कुल नहीं बैठेंगे और जो इलीगल वेंडर्स हैं, उनके अगेंस्ट मैंने एफ I R की कार्रवाई भी परसों अनाउंस करी है कमिश्नर साहब के साथ मिलकर। ऐसी कोई बात नहीं है। Chandigarh will be made a clean city and vendors zone जो है, उसी में बैठेंगे और illegal vendors will not be encouraged.